ਹਾਂ ਕਰਦਾ ਜਿਹੜੇ ਡਰਾਵੇ ਆ ਨਾ ਮਾਸੀ, ਇਦਾਂ ਕਿਉਂ ਵੀ ਤੁਸੀਂ ਹੋਰ ਕਿਹਨੂੰ ਦਈ ਤੂੰ।
ਚੱਲ ਕਰਵਾਓ।
ਆਹੋ, ਇੰਨੇ ਰਿਸ਼ਤੇ ਕਰਾਏ, ਇੰਨੇ ਕਰਦਾ ਕੁਰਦਾ
ਮੈਂ ਤੇਰੇ ਵਰਗੀਆਂ
ਮੈਂ ਤੇਰੇ ਵੱਲ ਆਈ ਆ ਇਹੋ ਕੰਮ ਵਾਸਤੇ ਹੀ, ਤੇਰੀਆਂ ਗੱਲਾਂ ਸੁਣਨ ਨਹੀਂ ਆਈ।
ਵੇਂਦੇ।
ਉਹ ਕੁੜੀ ਨੂੰ ਕਾਹਲੀ ਤੰਗ ਕਰਨੀ ਆ? ਮੈਂ ਸੁਣਿਆ ਫੋਨ ਤੇ ਡਈ।
ਮੈਂ ਕਹੂੰ ਨਹੀਂ, ਜਾ ਪੈ ਜਾ ਜਾ ਕੇ। ਤੈਨੂੰ ਦਿੱਤੇ ਸੀ ਨਾ ਪੈਸੇ ਜਿਹੜੇ ਤੇਰੇ ਹੈਗੇ, ਤੂੰ ਸਾਡੀ ਗੱਲ 'ਚ ਨਾ ਆ ਹੁਣ।
ਤੇਰੇ ਵਰਗੀਆਂ ਨਹੀਂ, ਤੁਸੀਂ ਕਿਉਂ ਤੇਰੇ ਵਰਗੀਆਂ ਮੈਂ ਕਈ ਸਿੱਧੀਆਂ ਕੀਤੀਆਂ ਵਾ।
ਉਹਦਾ ਭਰਾ ਵਿਚਾਰਾ ਰੋਣ ਡਿਆ ਸੀ ਫੋਨ ਤੇ
ਤੇਰੇ ਮੁੰਡੇ ਨੂੰ ਕੱਲੇ ਨੂੰ ਨਹੀਂ ਰਿਸ਼ਤਾ ਕਰਾਇਆ, ਮੈਂ ਬੜਿਆਂ ਨੂੰ ਕਰਾਏ ਆ।
ਹਾਂ।
ਵੀ ਉਹਦਾ ਭਰਾ ਵਿਚਾਰਾ ਰੋਣ ਡਿਆ ਸੀ ਫੋਨ ਕਰਕੇ। ਚਲੋ।
ਇੱਕ ਤੇ ਆ ਜਿਹੜੀ ਲੁਕੜੋ ਵਾਲਾ ਕਿਤੇ।
ਭਰਾ ਸਾਰੇ ਤੇਜ਼ ਤੋਂ ਤੇਜ਼ ਵਾ।
ਹੁਣ ਮੈਂ ਕਹਾਂ ਕਿ ਇਹ ਕਹੂਗੀ?
ਤੁਸੀਂ ਤੁਸੀਂ ਵੀ ਹਾਂ, ਜਿਹੜੀਆਂ ਕਰਦਾਂ ਕੁਰਦਾਂ ਦੇ ਡਰਾਵੇ ਆ ਨਾ, ਇਹ ਮੈਨੂੰ ਨਾ ਦੇ ਕਿਤੇ, ਆਪਣੇ ਨਾ ਧੌਣ ਚ ਲੰਘਾ ਕੇ ਬਹਿ ਜੀ ਕਿਤੇ ਮੇਰੇ ਕੋਲ।
ਵੀ ਆਹ ਹੋਰ ਕਿਸ ਨੂੰ ਦੇ। ਜੇ ਇਹੋ ਜਿਹੇ ਅਸੀਂ ਡਰਾਵੇ ਲੈਣ ਲੱਗੇ ਆ, ਅਸੀਂ ਤੇ ਰਿਸ਼ਤੇ ਕਰਾਏ ਹੀ ਆ।
ਤਿੰਨ ਦੋ ਇੱਕ।
ਆ ਕਰਦਾ ਕੁਰਦਾ ਤੇ ਹੋਰ ਕਿਸ ਨੂੰ ਡਰਾਵੇ ਦੇ, ਮੈਨੂੰ ਨਾ।
ਜਿਹੜੀਆਂ ਲਾਈਆਂ ਹੀ ਆ।
ਨਹੀਂ, ਮੇਰੀ ਗੱਲ ਇਹ ਉਧਰ ਤੇ ਵੀ ਐਨਕਾਂ ਪਿੱਛੇ ਪਏ ਆ ਵੀ ਐਨਕਾਂ ਲਾ ਕੇ ਐਨਕਾਂ ਦੀਆਂ ਨਾ ਤੜਾ ਲਈ ਤੇ ਉਹ ਇਹ ਉਧਰ
ਐਨਕਾਂ ਮਾਸੀ ਨੇ ਤੋੜ ਕੇ ਰਹਿਣਾ ਅੱਜ ਹੈ ਮਾਸੀ।
ਇਹ ਉਧਰ ਦੀਆਂ ਐਨਕਾਂ ਪਿੱਛੇ ਹੀ ਪਏ ਵੀ ਤੂੰ ਆਪਣੀਆਂ ਐਨਕਾਂ ਲੈ ਕੇ ਆਉਣਾ ਸੀ ਜਿੱਦਣ ਸਾਡੇ ਕੋਲ ਆਉਣਾ ਸੀ। ਨਹੀਂ, ਤੂੰ ਲਾ ਮੇਰੀਆਂ ਐਨਕਾਂ ਨੂੰ ਹੱਥ, ਕਿੱਦਾਂ ਲਾਉਣੀ ਭਲਾ?
ਵਿਚੋਲਣ ਆਈ ਆ ਹੁਣ ਹੁਣ ਮਾੜੀ ਮੋਟੀ ਗੱਲ ਥੋੜਾ ਵਾ।
ਨਹੀਂ, ਠੀਕ ਹੈ, ਐਨਕਾਂ ਤੱਕ ਠੀਕ ਆ। ਐਨਕਾਂ ਨਾਲ ਤੜਾਉਣੀ ਇਹ ਠੀਕ ਆ।
ਠੀਕ ਹੈ।
ਕਰਾਉਣ ਗੜੀ।
ਤੇ ਇਦਾਂ ਮਿਹਣੇ ਜੇ ਮਾਰ ਲੈਣ ਵੀ ਤੁਸੀਂ ਭੁੱਖੇ ਜੇ, ਤੁਹਾਡੇ ਕੋਲ ਹੈ ਨਹੀਂ ਕੱਖ ਵੀ, ਤੁਸੀਂ ਮਸ਼ੀਨ ਨਹੀਂ ਲਿਆ ਸਕਦੇ।
ਵੀ ਜਦੋਂ ਕੁੜੇ ਤੂੰ ਕਰਨਾ ਸੀ ਰਿਸ਼ਤਾ, ਉਦੋਂ ਤੇਰੀਆਂ ਗੱਲਾਂ ਹੋਰ ਸੀ। ਉਦੋਂ ਤੂੰ ਕਹਿੰਦੀ ਸੀ ਮੈਨੂੰ ਕੁੱਖ ਨਹੀਂ ਚਾਹੀਦਾ, ਮੈਨੂੰ ਕੁੜੀ ਕੁੜੀ ਇਕੱਲੀ ਚਾਹੀਦੀ ਆ। ਤੇ ਹੁਣ ਤੂੰ ਮਸ਼ੀਨਾਂ ਭਾਲਦੀ, ਤੈਨੂੰ ਮਸ਼ੀਨ ਅਜੇ ਤੈਨੂੰ ਮੈਂ ਚੰਗੀ ਤਰ੍ਹਾਂ ਮੈਂ ਹੀ ਦੇ ਕੇ ਜਾਨੀ ਆ।
ਫਿਰ ਮੈਨੂੰ ਕੁੱਟਣ ਦਾ।
ਆਹੋ, ਮਸ਼ੀਨ ਤੇ ਤੈਨੂੰ ਮੈਂ ਦਿੰਨੀ ਆ।
ਆ ਦੇਣੀ ਆਈ ਆ।
ਆਹੋ, ਪਹਿਲਾਂ ਮੈਂ ਹੁਣ ਇੱਥੋਂ ਕਰ ਦੂੰਗੀ ਨਾ ਕਿ ਤੂੰ ਲਾ ਮੇਰੀਆਂ ਐਨਕਾਂ ਨੂੰ ਹੱਥ, ਕਿੱਦਾਂ ਲਾਉਣੀ।
ਨਾ। ਤੇ ਮੁੜ ਕੇ ਫਿਰ ਵਿੱਚ ਮਸ਼ੀਨ ਵਾਲੀ ਗੱਲ ਕਰ ਲਿਓ ਨਾ।
ਆਹੋ, ਕਮਲ ਉਹ ਲੀੜੇ ਤੇ ਨਹੀਂ।
ਨਹੀਂ, ਮੈਂ ਮੰਗਦੀ ਆ ਮਸ਼ੀਨ ਹਿੱਕ ਤਾਣ ਕੇ ਮੰਗਦੀ ਆ, ਨਾਲੇ ਲੈਣੀ ਵੀ ਓ। ਜੇ ਤੂੰ ਇਹ ਗੱਲ ਤੇ ਆਈ ਆ ਤੇ ਏਦਾਂ ਕਰ ਲਿਓ।
ਚਲੋ, ਤਿੰਨ ਦੋ ਇੱਕ।
ਨਹੀਂ, ਲਾ ਭਲਾ ਮੇਰੀਆਂ ਐਨਕਾਂ ਨੂੰ ਹੱਥ, ਤੂੰ ਕਿੱਦਾਂ ਲਾਉਣੀ ਆ ਭਲਾ?
ਤੇ ਤੂੰ ਕਿਹੜੇ ਮੂੰਹ ਨਾਲ ਮਸ਼ੀਨ ਮੰਗਦੀ ਆ?
ਨੀ ਜਾ ਮੈਂ ਮਾਰ
ਜਾ ਤੈਨੂੰ।
ਹਾਂ,
ਮੈਂ ਇੱਥੇ ਦਿੱਤਾ ਤੇ ਉਹ ਭਾਈ ਉਹਦੀ ਆਵਾਜ਼ ਆਈ ਹੋਵੇ ਦੀ ਮਾਈਕ ਦੀ।
ਮਾਈਕ ਦੀ
ਮੈਂ ਹੋਰ ਲਾ
ਮਸ਼ੀਨ ਤੈਨੂੰ ਦੇ ਹੀ ਲਵਾਂ।
ਤੇ ਤੂੰ ਕਿਹੜੇ ਮੂੰਹ ਨਾਲ ਮਸ਼ੀਨ ਮੰਗਦੀ ਆ? ਨੀ ਜਾ, ਮੈਂ ਮੰਗਦੀ ਹਾਂ, ਮੈਂ ਮੰਗਦੀ ਆ ਤੇ
ਆਈ ਆਵਾਜ਼ ਆਈ ਆ।
ਆਈ ਹੈ ਨਾ, ਦੁਬਾਰਾ ਕਰ ਲੈਂਦੇ।
ਕੋਈ ਨਹੀਂ, ਉਹ ਮਾੜੀ ਮੋਟੀ ਆਉਣੀ ਆ ਇਹ, ਉਹ ਚਪੇੜਾਂ ਦੀ ਆਉਂਦੀ ਆ ਕੱਲੀ।
ਨਹੀਂ ਨਹੀਂ
ਹੈਂ, ਦੁਬਾਰਾ ਕਰ ਲਓ, ਨਹੀਂ ਤਾਂ
ਆਹੋ, ਇੱਥੋਂ ਕਰ ਲੈਣੀ।
ਚੱਲ ਦੁਬਾਰਾ ਕਰ ਲਓ, ਕਰ ਲਓ,
ਜਾ ਮੈਂ ਮੰਗਦੀ ਹਾਂ
ਦੁਬਾਰਾ ਕਰ ਲਓ ਇਥੋਂ।
ਕਰ ਲਓ, ਕਰ ਲਓ।
ਇੱਕ ਤਾੜ ਕੇ
ਮੰਮੀ ਤੂੰ ਉੱਠ ਕੇ ਨਾ ਓਦਾਂ ਮੰਮੀ ਕਵੇ ਵੀ ਹੁਣ
ਆਹੋ।
ਇਹ ਬੜਾ ਸੀਨ ਕਰੂੰਗਾ।
ਮੈਂ ਹੁਣ ਮੈਂ ਤੈਨੂੰ ਚੀਜ਼ਾਂ ਦੇ ਕੇ ਹੀ ਜਾਨੀ, ਮੰਗ ਹੁਣ ਜਿਹੜੀ ਜਿਹੜੀ ਮੰਗਣੀ ਆ।
ਉਹ ਵੀਡੀਓ, ਪਹਿਲੀ ਵੀਡੀਓ ਜਿਹਨੇ ਮੇਰੇ ਕੋਲ ਪਿੱਟਣ ਦਾ ਕਰਾਇਆ, ਦੂਜੀ ਵੀਡੀਓ ਜਿਹਨੇ ਆਪ ਪਿੱਟਣ
ਚੱਲ ਚੱਲ ਚੱਲ
ਹਨਾ ਪਿੰਦਰ,
ਕੀਤਾ।
ਹੈਂ?
ਚੱਲ ਚੱਲ।
ਮੈਂ ਕਵੇ ਮੰਮੀ ਵੀ ਮੰਗ ਹੁਣ ਕਿਹੜੀ ਚੀਜ਼ ਮੰਗਦੀ, ਤੈਨੂੰ ਮੈਂ ਅੱਜ ਦੇ ਹੀ ਜਾਵਾਂ,
ਆਹੋ, ਭਰਾ ਉਹਦਾ ਤੇ ਨਹੀਂ ਦੇਣ
ਆਹੋ,
ਨਹੀਂ ਮੰਗਦੇ ਮੈਂ।
ਜੋਗਾ, ਮੈਂ ਤੈਨੂੰ ਦੇ ਕੇ ਜਾਂਦੀ ਹਾਂ।
ਸਾਰਾ ਕੁਝ ਦੇ ਕੇ ਹੀ ਜਾਨੀ ਆ।
ਆਹੋ, ਚੱਲ ਪਹਿਲਾਂ ਹੁਣ ਤੇਰੀ ਵਾਰੀ ਆ।
ਚਲ, ਇਹ ਤਿੰਨ ਦੋ ਇੱਕ।
ਨੀ ਜਾ ਮੈਂ ਮੰਗਦੀ ਓ, ਇੱਕ ਤਾਣ ਕੇ ਮੰਗਦੀ ਆ, ਮਸ਼ੀਨ ਮੈਂ ਲੈਣੀ ਓ।
ਉਹ ਹੁਣ ਮੰਗ, ਮੇਰੇ ਕੋ ਮੰਗ, ਉਹਦਾ ਭਰਾ ਤੇ ਨਹੀਂ ਦੇਣ ਜੋਗਾ, ਤੈਨੂੰ ਮੈਂ ਅੱਜ ਦੇਣ ਹੀ ਆਈ ਆ ਜਿਹੜੀਆਂ ਦੇਣ ਹੀ ਆਈ ਆ।
ਤੇ ਤੂੰ ਦੇ ਜਾ ਫਿਰ ਕਿਉਂ? ਹਾਏ ਨੀ ਮੈਨੂੰ ਮਾਰਤਾ ਖੱਤੀਏ, ਆ ਜਾ। ਹਾਏ ਮਾਰਤਾ ਮੈਨੂੰ ਇਹਨੇ। ਹਾਏ ਉਹ ਤੇਰਾ ਛੱਡ ਦੇ।
ਆ ਬਸ।
ਗੋਲ ਗੋਲ ਉੱਥੇ ਹੀ ਉਹਦੀ ਧੌਣ ਮੈਂ ਕਿਹਾ ਠਾਂ ਕਰ ਲਾ ਮੰਜੀ ਤੇ ਹੀ।
ਇਹਨੇ ਤੇ ਕਮਾਈ ਜਾਂਦੀ ਤੇ ਮੈਂ ਮੇਰਾ
ਉਹ ਤੇ ਉੱਥੇ ਹੀ ਬੁਲਾਈ
ਉਹਨੇ ਕਮਾਈ ਛੱਡੀ ਵੜ ਕੇ।
ਨਹੀਂ ਵਧੀਆ ਹੋਇਆ।
ਪੁੜਕ ਡਿੱਗਦਾ ਡੱਡੂ ਵਾਂਗੂ।
ਮੰਮੀ ਜ਼ਿਆਦਾ ਕਰਦੀ ਆ।
ਵਧੀਆ ਹੋਇਆ, ਬਹੁਤ ਬਹੁਤ ਵਧੀਆ ਹੋਇਆ।
ਨਹੀਂ, ਚੰਗਾ ਹੋਇਆ
ਬਹੁਤ
ਹਾਂ।
ਹੈ।
ਚੰਗੀ ਕਮਾਈ ਆ ਕੇ ਬੰਦਾ ਕਮਾਏ ਵੀ ਕਿ ਹੁਣ ਬੈਠੀ ਨੂੰ ਥੋੜਾ।
ਆਹੋ, ਤੇ ਇੱਥੇ ਇੱਥੇ ਹੀ ਹੁਣ ਖਵਾਉਣਾ ਤੇ ਰੁਪਿੰਦਰ ਤੂੰ ਆ ਜੀ ਆਵੇ, ਤੂੰ ਆ ਵੀ ਤੂੰ ਬਣਾ।
ਇਹ
ਖੱਤੀਏ ਕਿੱਥੇ ਚਲ ਗਈ ਹੋਈ ਅੰਤਰਾ, ਪਤਾ ਨਹੀਂ ਹੁਣ ਕਿੱਥੇ ਚਲ ਗਿਆ ਈ। ਹਾਏ
ਆਂਟੀ, ਕੀ ਹੋ ਗਿਆ ਵਾ?
ਕੀ ਹੋ ਗਿਆ? ਇਹਨੂੰ ਮਸ਼ੀਨ ਦੇਣ ਡਈ ਆ।
ਆਈ ਨੀ ਤੇਰਾ ਹੀ।
ਮਸ਼ੀਨ ਦੇਣ, ਆਖਰੀ ਮਸ਼ੀਨ ਦੇਣ ਦੀ।
ਆਹ ਕਿਹੜੀ ਮਸ਼ੀਨ ਦੇਣ ਡਈ ਜਿਹੜੀ ਮੰਗਣ ਡਈ ਆ?
ਇਹਨੂੰ ਮਸ਼ੀਨ ਦੇਣ ਡਈ ਆ।
ਨਹੀਂ, ਆ ਕਿਹੜੀ ਮਸ਼ੀਨ ਆ?
ਆਹੋ ਜੀ, ਆ ਕਿਹੜੀ ਮਸ਼ੀਨ ਆ? ਕੱਪੜੇ ਧੋਣ ਵਾਲੀ ਲੈ ਕੇ।
ਰੁਕ ਜਾ, ਰੁਕ ਜਾ।
ਕਿਹੜੇ ਦੇ?
ਤੇਰਾ ਹੀ ਹੱਥ ਨਿਕਲ ਗਿਆ ਪਿੰਦਰ ਦਾ ਹੀ।
ਆਈ
ਮਸ਼ੀਨ ਦੇ ਆਂਦੀ ਇੱਥੇ ਤੱਕ ਠੀਕ ਆ, ਇੱਥੇ ਠੀਕ ਆ, ਇੱਥੇ ਆ।
ਆਹੋ।
ਵੇਖੀ ਕਿ ਖੱਤੀਏ।
ਚਲ ਬਾਓ ਮੰਮੀ ਇੱਥੇ।
ਹਾਏ ਨਹੀਂ, ਮੈਂ ਕਹਿਣਾ ਕੀ ਆ।
ਇਹ ਤਾਂ ਤੇਰੇ ਮੈਂ ਮੂੰਹ ਵੱਲ ਵੇਖਣ ਡਈ ਆ।
ਹਾਏ ਹਾਏ, ਅੰਤਰੀ ਨੇ
ਇਹ
ਆਂਟੀ, ਕੀ ਗੱਲ ਕੀ ਹੋਈ ਆ?
ਮੈਨੂੰ ਮਾਰਤਾ।
ਗੱਲ ਤੈਨੂੰ ਨੀ ਪਤਾ ਕੀ ਹੋਈ? ਤੈਨੂੰ ਕਿੱਦਾਂ ਤੰਗ ਕਰਨ ਡਈ ਏ?
ਚਲੋ ਆਂਟੀ, ਛੱਡੋ ਠਾਂ, ਕੋਈ ਗੱਲ ਨਹੀਂ, ਜਿਹੜੀ ਗੱਲ ਹੋ ਗਈ ਆ ਨਾ, ਉਹਨੂੰ ਰਹਿਣ ਦਿਓ।
ਕਿਉਂ ਰਹਿਣ ਦਵਾਂ? ਇਹ ਤੇ ਤਾਂ ਹੋਰਨਾਂ ਨੂੰ ਵੀ ਮੈਂ ਤਾਂ ਵੀਹ ਰਿਸ਼ਤੇ ਕਰਾਉਣੀ, ਇਹ ਕੌਣ ਵਾ?
ਨੀ ਜਾ ਇਹਨੂੰ ਕਹਿ ਚੱਲ ਜੇ, ਜਾ ਇਹਨੂੰ ਕਹਿ ਚੱਲ ਜੇ ਖੱਤੀ ਨੂੰ।
ਉਹ ਤੇ ਮੈਂ ਸਿੱਧੀ ਕਰਕੇ ਹੀ ਜਾਊਂ ਤੈਨੂੰ ਚੰਗੀ ਤਰ੍ਹਾਂ।
ਚੱਲ ਕੋਈ ਗੱਲ ਨਹੀਂ ਮੰਮੀ।
ਕਦੀ ਵੇਖਣ ਪੈਂਦੀ, ਕਦੀ ਵੇਖਣ ਪੈਂਦੀ ਫੇਰ ਹੱਸਦੀ।
ਮੈਂ ਤੇ ਦੋਈ ਜੀ ਨੂੰ ਇੱਥੇ ਨਹੀਂ ਕਿਤੇ ਫੇਰ ਫੜ ਲੈ ਕਿਤੇ।
ਸਿੱਧੀ ਕਰਕੇ।
ਹੋਰ ਕੁਛ ਮੰਗਣਗੇ?
ਉਹ ਨਹੀਂ ਮੈਨੂੰ ਤੰਗ ਕਰਦੇ ਹੈਗੇ, ਬਿਲਕੁਲ ਠੀਕ ਠਾਕ ਮਾਮਾ ਘਰ ਆਪਣੇ। ਜੇ ਕੋਈ ਗੱਲ ਕਰਦੇ
ਬਹੁਤ ਠੀਕ ਠਾਕ ਵਾ।
ਨੀ ਜਦੋਂ ਉਹ ਕਹਿਣ ਡਈ ਮੇਰੇ ਕੋ ਕੱਖ ਨਹੀਂ ਮੰਗਿਆ, ਤੈਨੂੰ ਕਿਹਨੇ ਦੱਸਤਾ?
ਹੋਣ ਤੁਹਾਨੂੰ ਦੱਸਾਂ ਨਾ।
ਕਿਹੜੇ ਅੰਤਰੇ ਨੇ ਤੈਨੂੰ ਦੱਸਿਆ ਸੀ ਵੀ ਮਸ਼ੀਨ ਮੰਗੀ ਆ? ਪੁੱਛ ਇਹਨੂੰ, ਅਸੀਂ ਕਦੀ ਮੰਗੀ ਆ ਮਸ਼ੀਨ?
ਆਉਂਦਿਆਂ ਹੀ ਆਣ ਕੇ ਤੇ ਦਿਵਾਲੇ ਹੋ ਗਈ ਵੀ ਜੇ ਤਾਂ ਮੈਂ ਬਹੁਤ ਉਹਦੇ ਨਾਲ ਹੀ ਲੜਨਾ ਚਾਹੁੰਦੀ ਆ ਤੇ ਮੈਂ ਤਾਂ ਤੈਨੂੰ ਕਰਕੇ ਘੱਲੂ ਸਿੱਧੀ, ਕਿਤੇ ਨਾ ਪਾਣੀ ਨਾ ਧਾਣੀ। ਅੱਗੇ ਜੋ ਮੰਗਣਾ ਮੈਂ ਇਹਨੂੰ ਦੇ ਕੇ ਜਾਵਾਂ ਚੰਗੀ ਤਰ੍ਹਾਂ।
ਚੱਲ ਕੋਈ ਗੱਲ ਨਹੀਂ ਆਂਟੀ, ਐਵੇਂ ਨਾ।
ਮੰਗ ਕੀ ਮੰਗਣਾ ਹੁਣ? ਕੀ ਚਾਹੀਦਾ ਤੈਨੂੰ?
ਨਹੀਂ, ਮੈਂ ਨਹੀਂ ਮੰਗਣਾ, ਮੈਂ ਮੈਂ ਕੋ ਮੰਗਿਆ ਹੀ ਨਹੀਂ ਮੈਂ ਅੱਗੇ।
ਮੇਰੀ ਗੱਲ ਸੁਣ। ਹਾਂ, ਕਰਦਾ ਜਿਹੜੇ ਡਰਾਵੇ ਆ ਨਾ ਮਾਸੀ, ਇਦਾਂ ਕਿਉਂ ਵੀ ਤੁਸੀਂ ਹੋਰ ਕਿਹਨੂੰ ਦਈ ਤੂੰ।
ਚੱਲ ਕਰਵਾਓ।
ਆਹੋ, ਇੰਨੇ ਰਿਸ਼ਤੇ ਕਰਾਏ, ਇੰਨੇ ਕਰਦਾ ਕੁਰਦਾ
ਮੈਂ ਤੇਰੇ ਵਰਗੀਆਂ
ਮੈਂ ਤੇਰੇ ਵੱਲ ਆਈ ਆ ਇਹੋ ਕੰਮ ਵਾਸਤੇ ਹੀ, ਤੇਰੀਆਂ ਗੱਲਾਂ ਸੁਣ ਨਹੀਂ ਆਈ।
ਵੇਂਦੇ।
ਉਹ ਕੁੜੀ ਨੂੰ ਕਾਹਲੀ ਤੰਗ ਕਰਨੀ ਆ? ਮੈਂ ਸੁਣਿਆ ਫੋਨ ਤੇ ਡਈ।
ਮੈਂ ਕਹੂੰ ਨਹੀਂ, ਜਾ ਪੈ ਜਾ ਜਾ ਕੇ। ਤੈਨੂੰ ਦਿੱਤੇ ਸੀ ਨਾ ਪੈਸੇ ਜਿਹੜੇ ਤੇਰੇ ਹੈਗੇ, ਤੂੰ ਸਾਡੀ ਗੱਲ 'ਚ ਨਾ ਆ ਹੁਣ।
ਤੇਰੇ ਵਰਗੀਆਂ ਨਹੀਂ, ਤੁਸੀਂ ਕਿਉਂ ਤੇਰੇ ਵਰਗੀਆਂ ਮੈਂ ਕਈ ਸਿੱਧੀਆਂ ਕੀਤੀਆਂ ਵਾ।
ਉਹਦਾ ਭਰਾ ਵਿਚਾਰਾ ਰੋਣ ਡਿਆ ਸੀ ਫੋਨ ਤੇ
ਤੇਰੇ ਮੁੰਡੇ ਨੂੰ ਕੱਲੇ ਨੂੰ ਨਹੀਂ ਰਿਸ਼ਤਾ ਕਰਾਇਆ, ਮੈਂ ਬੜਿਆਂ ਨੂੰ ਕਰਾਏ ਆ।
ਹਾਂ,
ਵੀ ਉਹਦਾ ਭਰਾ ਵਿਚਾਰਾ ਰੋਣ ਡਿਆ ਸੀ ਫੋਨ ਕਰਕੇ। ਚਲੋ।
ਇੱਕ ਤੇ ਆ ਜਿਹੜੀ ਲੁਕੜੋ ਵਾਲਾ ਵੇ।
ਭਰਾ ਸਾਰੇ ਤੇਜ਼ ਤੋਂ ਤੇਜ਼ ਵਾ।
ਹੁਣ ਮੈਂ ਕੂਆਂ ਕਿ ਇਹ ਕੂਵੇ?
ਤੁਸੀਂ ਤੁਸੀਂ ਵੀ ਹਾਂ, ਜਿਹੜੀਆਂ ਕਰਦਾਂ ਕੁਰਦਾਂ ਦੇ ਡਰਾਵੇ ਆ ਨਾ, ਇਹ ਮੈਨੂੰ ਨਾ ਦੇ ਕਿਤੇ ਆਪਣੇ ਨਾ ਧੌਣ ਚ ਲੰਘਾ ਕੇ ਬਹਿ ਜੀ ਕਿਤੇ ਮੇਰੇ ਕੋਲ।
ਇਹ ਆਹ ਹੋਰ ਕਿਸ ਨੂੰ ਦੇ। ਜੇ ਇਹੋ ਜਿਹੇ ਅਸੀਂ ਡਰਾਵੇ ਲੈਣ ਲੱਗੇ ਆ, ਅਸੀਂ ਤੇ ਰਿਸ਼ਤੇ ਕਰਾਏ ਹੀ ਆ।
ਤਿੰਨ ਦੋ ਇੱਕ।
ਆ ਕਰਦਾ ਕੁਰਦਾ ਤੇ ਹੋਰ ਕਿਸ ਨੂੰ ਡਰਾਵੇ ਦੇ, ਮੈਨੂੰ ਨਾ।
ਜਿਹੜੀਆਂ ਲਾਈਆਂ ਹੀ ਆ।
ਨਹੀਂ, ਮੇਰੀ ਗੱਲ ਇਹ ਉਧਰ ਤੇ ਵੀ ਐਨਕਾਂ ਪਿੱਛੇ ਪਏ ਆ ਵੀ ਐਨਕਾਂ ਲਾ ਕੇ ਐਨਕਾਂ ਦੀਆਂ ਨਾ ਤੜਾ ਲਈ ਤੇ ਉਹ ਇਹ ਉਧਰ
ਐਨਕਾਂ ਮਾਸੀ ਨੇ ਤੋੜ ਕੇ ਰਹਿਣਾ ਅੱਜ ਹੈ ਮਾਸੀ।
ਇਹ ਉਧਰ ਦੀਆਂ ਐਨਕਾਂ ਪਿੱਛੇ ਹੀ ਪਏ ਵੀ ਤੂੰ ਆਪਣੀਆਂ ਐਨਕਾਂ ਲੈ ਕੇ ਆਉਣਾ ਸੀ ਜਿੱਦਣ ਸਾਡੇ ਕੋਲ ਆਉਣਾ ਸੀ। ਨੀ ਤੂੰ ਲਾ ਮੇਰੀਆਂ ਐਨਕਾਂ ਨੂੰ ਹੱਥ ਕਿੱਦਾਂ ਲਾਉਣੀ ਭਲਾ?
ਵਿਚੋਲਣ ਆਈ ਆ ਹੁਣ, ਹੁਣ ਮਾੜੀ ਮੋਟੀ ਗੱਲ ਥੋੜਾ ਵਾ।
ਨਹੀਂ, ਠੀਕ ਹੈ, ਐਨਕਾਂ ਤੱਕ ਠੀਕ ਆ। ਐਨਕਾਂ ਨਾਲ ਤੜਾਉਣੀ ਇਹ ਠੀਕ ਆ।
ਕਰਾਉਣ ਗੜੀ।
ਇਹ ਏਦਾਂ ਮਿਹਣੇ ਜੇ ਮਾਰ ਲੈਣ ਵੀ ਤੁਸੀਂ ਭੁੱਖੇ ਜੇ, ਤੁਹਾਡੇ ਕੋਲ ਹੈ ਨਹੀਂ ਕੱਖ ਵੀ, ਤੁਸੀਂ ਮਸ਼ੀਨ ਨਹੀਂ ਲਿਆ ਸਕਦੇ।
ਵੀ ਜਦੋਂ ਕੁੜੇ ਤੂੰ ਕਰਨਾ ਸੀ ਰਿਸ਼ਤਾ, ਉਦੋਂ ਤੇਰੀਆਂ ਗੱਲਾਂ ਹੋਰ ਸੀ, ਉਦੋਂ ਤੂੰ ਕਹਿੰਦੀ ਸੀ ਮੈਨੂੰ ਕੁੱਖ ਨਹੀਂ ਚਾਹੀਦਾ, ਮੈਨੂੰ ਕੁੜੀ ਕੁੜੀ ਇਕੱਲੀ ਚਾਹੀਦੀ ਆ। ਤੇ ਹੁਣ ਤੂੰ ਮਸ਼ੀਨਾਂ ਭਾਲਦੀ, ਤੈਨੂੰ ਮਸ਼ੀਨ ਅਜੇ ਤੈਨੂੰ ਮੈਂ ਚੰਗੀ ਤਰ੍ਹਾਂ ਮੈਂ ਹੀ ਦੇ ਕੇ ਜਾਨੀ ਆ।
ਫਿਰ ਮੈਨੂੰ ਕੁੱਟਣ ਦਾ।
ਆਹੋ, ਮਸ਼ੀਨ ਤੇ ਤੈਨੂੰ ਮੈਂ ਦਿੰਨੀ ਆ।
ਆ ਦੇਣੀ ਆਈ ਆ।
ਆਹੋ, ਪਹਿਲਾਂ ਮੈਂ ਹੁਣ ਇੱਥੋਂ ਕਰ ਦੂੰਗੀ ਨਾ ਕਿ ਤੂੰ ਲਾ ਮੇਰੀਆਂ ਐਨਕਾਂ ਨੂੰ ਹੱਥ, ਕਿੱਦਾਂ ਲਾਉਣੀ ਆ।
ਨਾ। ਤੇ ਮੁੜ ਕੇ ਫਿਰ ਵਿੱਚ ਮਸ਼ੀਨ ਵਾਲੀ ਗੱਲ ਕਰ ਲਿਓ ਨਾ।
ਆਹੋ, ਕਮਲ, ਉਹ ਲੀੜੇ ਤੇ ਨੀ ਮੈਂ।
ਨਹੀਂ, ਮੈਂ ਮੰਗਦੀ ਆ ਮਸ਼ੀਨ ਹਿੱਕ ਤਾਣ ਕੇ ਮੰਗਦੀ ਆ, ਨਾਲੇ ਲੈਣੀ ਵੀ ਓ। ਜੇ ਤੂੰ ਇਹ ਗੱਲ ਤੇ ਆਈ ਆ ਤੇ ਏਦਾਂ ਕਰ ਲਿਓ।
ਚਲੋ ਤਿੰਨ ਦੋ ਇੱਕ।
ਨੀ ਲਾ ਭਲਾ ਮੇਰੀਆਂ ਐਨਕਾਂ ਨੂੰ ਹੱਥ, ਤੂੰ ਕਿੱਦਾਂ ਲਾਉਣੀ ਆ ਭਲਾ?
ਤੇ ਤੂੰ ਕਿਹੜੇ ਮੂੰਹ ਨਾਲ ਮਸ਼ੀਨ ਮੰਗਦੀ ਆ?
ਨੀ ਜਾ ਮੈਂ ਮਾਰ।
ਹਾਂ,
ਮੈਂ ਇੱਥੇ ਦਿੱਤਾ ਤੇ ਆ ਭਾਈ ਉਹਦੀ ਆਵਾਜ਼ ਆਈ ਹੋਵੇ ਦੀ ਬਾਈਕ ਦੀ।
ਮਾਈਕ ਦੀ।
ਮੈਂ ਹੋਰ
ਮਸ਼ੀਨ ਤੈਨੂੰ ਦੇ ਹੀ ਲਵਾਂ।
ਤੇ ਤੂੰ ਕਿਹੜੇ ਮੂੰਹ ਨਾਲ ਮਸ਼ੀਨ ਮੰਗਦੀ ਆ? ਨੀ ਜਾ, ਮੈਂ ਮੰਗਦੀ ਹਾਂ, ਮੈਂ ਮੰਗਦੀ ਆ।
ਆਈ ਆਵਾਜ਼ ਆਈ ਆ।
ਆਈ ਹੈ ਨਾ, ਦੁਬਾਰਾ ਕਰ ਲੈਂਦੇ।
ਕੋਈ ਨਹੀਂ, ਉਹ ਮਾੜੀ ਮੋਟੀ ਆਉਣੀ ਆ ਇਹ, ਉਹ ਚਪੇੜਾਂ ਦੀ ਆਉਂਦੀ ਆ ਕੱਲੀ।
ਨਹੀਂ ਮੈਂ
ਹੈਂ, ਦੁਬਾਰਾ ਕਰ ਲਓ, ਨਹੀਂ ਤਾਂ
ਆਹੋ, ਇੱਥੋਂ ਕਰ ਲੈਣੀ।
ਚੱਲ ਦੁਬਾਰਾ ਕਰ ਲਓ, ਕਰ ਲਓ,
ਜਾ ਮੈਂ ਮੰਗਦੀ ਹਾਂ
ਦੁਬਾਰਾ ਕਰ ਲਓ ਇਥੋਂ।
ਕਰ ਲਓ, ਕਰ ਲਓ।
ਇੱਕ ਤੜ ਕੇ ਮੰਗ।
ਮੰਮੀ ਤੂੰ ਉੱਠ ਕੇ ਨਾ ਓਦਾਂ ਮੰਮੀ ਕਵੇ ਵੀ ਹੁਣ ਮੈਂ ਹੁਣ ਮੈਂ ਤੈਨੂੰ ਚੀਜ਼ਾਂ ਦੇ ਕੇ ਹੀ ਜਾਨੀ, ਮੰਗ ਹੁਣ ਜਿਹੜੀ
ਆਹੋ।
ਉਹ ਵੀ ਪਹਿਲੀ ਵੀਡੀਓ ਜਿਹਨੇ ਮੇਰੇ ਕੋਲ ਪਿੱਟਣ ਦਾ
ਜਿਹੜੀ ਮੰਗਣੀ ਆ।
ਚੱਲ ਚੱਲ ਚੱਲ
ਕਰਾਇਆ, ਦੂਜੀ ਵੀਡੀਓ ਜਿਹਨੇ ਆਪ ਪਿੱਟਣ ਦਾ।
ਹਨਾ ਪਿੰਦਰ,
ਹੈਂ,
ਚੱਲ ਚੱਲ।
ਨਾ ਕਵੇ ਮੰਮੀ ਵੀ ਮੰਗ ਹੁਣ ਕਿਹੜੀ ਚੀਜ਼ ਮੰਗਦੀ, ਤੈਨੂੰ ਮੈਂ ਅੱਜ ਦੇ ਹੀ
ਆਹੋ, ਭਰਾ ਉਹਦਾ ਤੇ ਨਹੀਂ ਦੇਣ ਜੋਗਾ, ਮੈਂ
ਆਹੋ,
ਜਾਵਾਂ, ਕੱਲੀ ਕੱਲੀ ਮੰਗ ਤੇ ਮੈਂ।
ਤੈਨੂੰ ਦੇ ਕੇ ਜਾਂਦੀ ਹਾਂ।
ਸਾਰਾ ਕੁਝ ਦੇ ਕੇ ਹੀ ਜਾਨੀ ਆ।
ਆਹੋ, ਚੱਲ ਪਹਿਲਾਂ ਹੁਣ ਤੇਰੀ ਵਾਰੀ ਆ।
ਚਲੋ ਇਹ ਤਿੰਨ ਦੋ ਇੱਕ।
ਨੀ ਜਾ ਮੈਂ ਮੰਗਦੀ ਓ, ਇੱਕ ਤਾਣ ਕੇ ਮੰਗਦੀ ਆ, ਮਸ਼ੀਨ ਮੈਂ ਲੈਣੀ ਓ।
ਉਹ ਹੁਣ ਮੰਗ, ਮੇਰੇ ਕੋ ਮੰਗ, ਉਹਦਾ ਭਰਾ ਤੇ ਨਹੀਂ ਦੇਣ ਜੋਗਾ, ਤੈਨੂੰ ਮੈਂ ਅੱਜ ਦੇਣ ਹੀ ਆਈ ਆ ਜਿਹੜੀਆਂ ਦੇਣ ਹੀ ਆਈ ਆ।
ਤੇ ਤੂੰ ਦੇ ਜਾ ਫਿਰ। ਹਾਏ ਨੀ ਮੈਨੂੰ ਮਾਰਤਾ ਖੱਤੀਏ, ਆ ਜਾ। ਹਾਏ ਮਾਰਤਾ ਮੈਨੂੰ ਇਹਨੇ। ਹਾਏ ਉਹ ਤੇਰਾ ਛੱਡ ਦੇ।
ਆ ਬਸ।
ਗੋਲ ਗੋਲ ਉੱਥੇ ਹੀ ਉਹਦੀ ਧੌਣ ਮੈਂ ਕਿਹਾ ਠਾਂ ਕਰ ਲਾ ਮੰਜੀ ਤੇ ਹੀ।
ਇਹ ਨੀ ਕਮਾਈ ਜਾਂਦੀ ਤੇ ਮੈਂ ਮੇਰਾ।
ਉਹ ਤੇ ਉੱਠੀ ਖਲੋਈ।